ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ, ਕਿਉਂਕਿ ਜਿਹੜੇ ਸਾਡੇ ਬਜ਼ੁਰਗਾਂ ਨੇ ਆਪਣੀਆਂ ਜ਼ਿੰਦਗੀਆਂ ਦਾ ਲੇਖਾ ਜਿਹੜਾ ਕਾਫੀ ਕੀਮਤੀ ਸਮਾਂ ਜਿਹੜਾ ਜ਼ਿੰਦਗੀ ਦਾ ਲੋਕਾਂ ਦੇ ਲੇਖੇ ਲਾਇਆ ਕੰਮ ਕਰਦਿਆਂ ਹੋਇਆਂ, ਔਰ RMPI party ਦੇ ਅੰਦਰ ਜਿਹੜਾ ਕੰਮ ਕੀਤਾ ਲੋਕਾਂ ਨੂੰ ਲਾਮਬੰਦ ਕਰਨ ਲਈ, ਜਿੱਥੇ ਆਪਾਂ ਮਨੁੱਖ ਜਿਹੜਾ ਆਪਣੇ ਘਰਾਂ ਦੇ ਅੰਦਰ ਰਹਿ ਕੇ ਬੱਚਿਆਂ ਨੂੰ ਪਾਲਣ ਪੋਸ਼ਣ ਕਰਦਾ, ਉਹ ਧੰਨ ਲੋਕੀ ਆ ਜਿਹੜੇ ਦੂਜਿਆਂ ਲਈ ਵੀ ਜਦੋਜਹਿਦ ਕਰਦੇ ਆ, ਲੜਦੇ ਆ। ਨਹੀਂ ਤਾਂ ਬਹੁਤ ਸਾਰੇ ਵੱਧ ਗਿਣਤੀ ਲੋਕ ਆ ਜਦੋਂ ਇਸ ਧਰਤੀ ਉੱਤੇ ਆਉਂਦੇ ਆ, ਵਿਆਹ ਤੋਂ ਮਗਰੋਂ ਬੱਚੇ ਪਾਲਣ ਪੋਸ਼ਣ 'ਚ ਲੱਗੇ ਰਹਿੰਦੇ ਆ, ਕੋਈ ਕਿਸੇ ਦਾ ਫਿਕਰ ਨਹੀਂ, ਕਿਸੇ ਦਾ ਜ਼ਬਰ ਹੁੰਦਾ ਉਹ ਅੱਖਾਂ ਮੀਟ ਲੈਂਦੇ ਆ। ਇਹ ਲੋਕ ਜਿਹੜੇ ਕੰਮ ਕਰਦੇ ਸਮੇਂ ਜਿਹੜੇ ਜਿੱਥੇ ਆਪਣੇ ਘਰ ਦਾ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਸੀ, ਉੱਥੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਜਿੱਥੇ ਕੋਈ ਜ਼ਬਰ ਹੁੰਦਾ ਸੀ, ਉੱਥੇ ਖੜ੍ਹਦੇ ਸੀ ਲੋਕਾਂ ਦੇ ਨਾਲ। ਤੇ ਇਹ ਸਾਥੀ ਸੀ ਸਾਡੇ ਕਰਨੈਲ ਸਿੰਘ ਢੇਰੀਆਂ, ਕਰਤਾਰ ਚੰਦ ਸਿਆਣੀਵਾਲ ਤੇ ਗਿਰਦਾਵਰ ਭੱਟੀ। ਇਹ ਤਿੰਨਾਂ ਦੀ ਅੱਜ ਬਰਸੀ ਆ। ਤਰੀਕਾਂ ਭਾਵੇਂ ਅਲੱਗ-ਅਲੱਗ ਆ, ਪਰ ਅਸੀਂ ਸੋਚਿਆ ਵੀ ਕੱਲਿਆਂ ਕੱਲਿਆਂ ਨੂੰ ਨਹੀਂ, ਜਿਹੜੀ ਸੋਚ ਆ, ਭਾਵੇਂ ਇਹਨਾਂ ਦੀ ਪੈਦਾਇਸ਼ ਅਲੱਗ-ਅਲੱਗ ਹੋਈ, ਮੌਤ ਅਲੱਗ-ਅਲੱਗ ਹੋਈ, ਪਰ ਇਹਨਾਂ ਲੋਕਾਂ ਦੀ ਸੋਚ ਜਿਹੜੀ ਇੱਕ ਆ। ਇਸ ਕਰਕੇ ਆਪਾਂ ਸੋਚ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਅੱਜ ਇੱਕੋ ਸਮੇਂ ਦੇ ਅੰਦਰ ਇਹਨਾਂ ਦੀ ਜਿਹੜੀ ਆ ਗੱਲਾਂ ਬਾਤਾਂ ਜਿਹੜੀ ਜ਼ਿੰਦਗੀ ਦੇ ਸੰਬੰਧਿਤ ਕਰਨੀਆਂ, ਤੇ ਆਪਾਂ ਆਪਣੇ ਜੀਂਦੇ ਜੀ ਕੋਸ਼ਿਸ਼ ਕਰਨੀ ਆ ਵੀ ਜਿਹੜੇ ਇਹਨਾਂ ਨੇ ਲੋਕ ਲਹਿਰ ਲਈ ਕੰਮ ਕੀਤੇ ਆ, ਉਹਨਾਂ ਦੇ ਕਦਮਾਂ ਤੇ ਚੱਲਣਾ। ਤੇ ਸਾਡੇ ਦਰਮਿਆਨ ਸਾਡੇ ਜਿਹੜੇ ਪਾਰਟੀ RMPI ਦੇ ਜਿਹੜੇ ਪ੍ਰਧਾਨ ਆ ਨਕੋਦਰ ਦੇ, ਸੁਖਦੇਵ ਤਹਿਸੀਲ ਦੇ ਸੁਖਦੇਵ ਸਿੰਘ, ਸੁਖਦੇਵ ਦੱਤ ਬਾਂਕਾ ਜੀ ਤੇ ਦਲਵਿੰਦਰ ਸਿੰਘ ਜੀ ਕਲਾਰ ਸੈਕਟਰੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਥੀ ਦਰਸ਼ਨ ਨਾਹਰ ਜੀ, ਉਹਨਾਂ ਦੇ ਨਾਲ ਸਾਡੇ ਸੂਬਾ ਕਮੇਟੀ ਦੇ ਮੈਂਬਰ, ਜਮਹੂਰੀ ਕਿਸਾਨ ਸਭਾ ਦੇ ਮੈਂਬਰ ਤੇ ਪਾਰਟੀ ਦੇ ਮੈਂਬਰ ਨਾਲ ਰਾਮ ਸਿੰਘ ਜੀ ਕੈਮ ਵਾਲਾ, ਮਨੋਹਰ ਸਿੰਘ ਜੀ ਗਿੱਲ ਪਾਰਟੀ ਦੇ ਆਗੂ ਤੇ ਜਮਹੂਰੀ ਕਿਸਾਨ ਸਭਾ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਵਿੱਚ ਮੌਜੂਦ ਆ। ਜਦੋਂ ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕਰਨੇ ਆ ਤੇ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਤੁਸੀਂ ਸਾਰਿਆਂ ਨੇ ਇੱਥੇ ਬੜੇ ਧਿਆਨ ਨਾਲ ਗੱਲ ਸੁਣਨੀ ਆ, ਕਿਉਂਕਿ ਇਹ ਜਿਹੜੀ ਗੱਲ ਸੁਣ ਕੇ ਆਪਾਂ ਗਾਂਹ ਲੋਕਾਂ ਤੱਕ ਲੈ ਕੇ ਜਾਣੀ ਹੈ। ਇੱਦਾਂ ਨਹੀਂ ਵੀ ਇੱਥੇ ਸੁਣ ਲਈ ਆ ਤੇ ਮੁੜ ਕੇ ਆਪਾਂ ਕਰਨਾ, ਕਿਉਂਕਿ ਦੇਸ਼ ਤੇ ਕਰਨਾ ਕੁੱਖ ਨਹੀਂ, ਕਿਉਂਕਿ ਦੇਸ਼ ਦੀ ਜਿਹੜੀ ਹਾਲਾਤ ਆ ਬਹੁਤ ਜ਼ਿਆਦਾ ਮਾੜੀ ਹਾਲਤ ਆ। ਸਭ ਤੋਂ ਮਾੜੀ ਹਾਲਤ ਜਿਹੜੀ ਆ ਉਹ ਬੇਜ਼ਮੀਨੇ ਲੋਕਾਂ ਦੀ ਆ। ਜਿੱਥੇ ਕਿਸਾਨਾਂ ਦੀ, ਮੁਲਾਜ਼ਮਾਂ ਦੀ, ਵਿਦਿਆਰਥੀਆਂ ਦੀ ਮਾੜੀ ਹਾਲਤ ਆ, ਪਰ ਉਹ ਤੋਂ ਸਭ ਤੋਂ ਜ਼ਿਆਦਾ ਥੱਲੇ ਵਾਲੀ ਹਾਲਤ ਜਿਹੜੀ ਮਾੜੀ ਆ ਉਹ ਬੇਜ਼ਮੀਨੇ ਲੋਕਾਂ ਦੀ ਆ।
ਪਰ ਜਿਹੜੇ ਬੇਜ਼ਮੀਨੇ ਲੋਕ ਆ, ਉਹ ਇਕੱਠੇ ਨਹੀਂ ਹੋ ਰਹੇ। ਇਹ ਵੀ ਸਾਥੀ ਜਿਹੜੇ ਸਾਰੇ ਹੀ ਜਿਹੜੇ ਭੱਠਿਆਂ ਦੇ ਕੰਮ ਕਰਦੇ ਸੀ, ਇੱਟਾਂ ਬਣਾਉਂਦੇ ਸੀ, ਉਹ ਬੇਜ਼ਮੀਨੇ ਲੋਕ ਜਿਹੜੇ ਕੰਮ ਕਰਦੇ ਸੀ, ਉਹਨਾਂ ਦੇ ਨਾਲ ਜਬਰ ਜਨਾਹ ਜਦੋਂ ਜਬਰ ਹੁੰਦੇ ਸੀ, ਰੇਟ ਲੈਣ ਲਈ ਭੱਠਿਆਂ ਉੱਤੇ ਧੱਕਾ ਹੁੰਦਾ ਸਰਮਾਏਦਾਰਾਂ ਵੱਲੋਂ, ਉਹਨਾਂ ਲਈ ਇਹ ਸਾਰੇ ਹੀ ਉਹਦੇ ਲਈ ਜਦੋਜਹਿਦ ਕਰਦੇ ਸੀ। ਇਸ ਕਰਕੇ ਤੁਹਾਨੂੰ ਸਭ ਨੂੰ ਬੇਨਤੀ ਆ, ਜਿੰਨਾ ਚਿਰ ਆਪਾਂ ਇੱਥੇ ਬਹਿਣਾ, ਆਪਾਂ ਆਪਣਾ ਜਿਹੜਾ ਧਿਆਨ ਆ ਪੂਰਾ ਇਕਾਗਰਤਾ ਚਿੱਤ ਕਰਕੇ ਬਹਿਣਾ, ਤਾਂ ਕਿ ਆਪਾਂ ਜਿਹੜੀ ਗੱਲ ਸੁਣਨੀ ਆ ਉਹਤੇ ਅਮਲ ਕਰਨਾ। ਜਿੱਥੇ ਇਸ ਸਮਾਜ ਦੇ ਅੰਦਰ ਰਹਿੰਦੇ ਆਪਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਆ, ਇਹ ਜ਼ਰੂਰੀ ਆ, ਕਿਉਂਕਿ ਆਪਾਂ ਅੱਖਾਂ ਮੀਟ ਲੈਂਦੇ, ਲੋਕ ਕਹਿੰਦੇ ਸਿਆਸਤ ਵਿੱਚ ਨਹੀਂ ਕੁਛ ਜਾਣਾ, ਤੁਹਾਡਾ ਕੀ ਇੱਥੇ ਰੱਖਿਆ। ਹੁਣ ਮੂਹਰੇ ਪੰਚਾਇਤੀ ਦੀਆਂ ਚੋਣਾਂ ਆਉਂਦੀਆਂ, ਜਿੱਦਾਂ ਧੱਕੇ ਲੋਕਾਂ ਨਾਲ ਹੁੰਦੇ, ਆਪਾਂ ਸਾਰਿਆਂ ਨੂੰ ਪਤਾ। ਕਿਉਂਕਿ ਇੱਥੇ ਸਿਰਫ ਤੇ ਸਿਰਫ ਇੰਨੀ ਗੱਲ ਆ ਵੀ ਜਿਹੜੇ ਆਏ ਹੋਏ ਲੀਡਰਾਂ ਨੇ ਥੋੜ੍ਹਾ ਜਿਹਾ ਤੁਹਾਨੂੰ ਵਿਸਤਾਰ ਨਾਲ ਦੱਸਣਾ, ਪਰ ਜੇ ਪਤਾ ਸਾਨੂੰ ਸਾਰਿਆਂ ਨੂੰ ਹੀ ਆ ਜੋ ਸਾਡੇ ਘਰਾਂ 'ਚ ਵਾਪਰਦਾ, ਜੋ ਪਿੰਡਾਂ 'ਚ ਵਾਪਰਦਾ, ਜੋ ਇਲਾਕੇ ਇਲਾਕੇ ਵਾਪਰਦਾ, ਪਰ ਅਸੀਂ ਉਹ ਗੱਲ ਨੂੰ ਦੇਖ ਕੇ ਅਣਗੌਲਿਆ ਕਰਦੇ ਆ। ਅਸਲ ਦੇ ਵਿੱਚ ਅਸੀਂ ਲੋਕ ਜਿਹੜੇ ਆ ਆਪ ਸਵਾਰਥੀ ਆ, ਤੇ ਜਿਹੜੇ ਧਾਰਮਿਕ ਗ੍ਰੰਥ ਆ ਉਹ ਇਹ ਗੱਲ ਕਹਿੰਦੇ ਵੀ ਜਿਹੜੇ ਮਨੁੱਖ ਆਪ ਸਵਾਰਥੀ ਹੁੰਦਾ ਨਾ, ਉਹਨੂੰ ਨਾ ਇਸ ਧਰਤੀ ਤੇ ਢੋਈ ਮਿਲਦੀ, ਜੇ ਗਾਂਹ ਜਾ ਕੇ ਢੋਈ ਮਿਲਣੀ ਤੇ ਗੱਲ ਬਾਅਦ ਦੀ ਗੱਲ ਹੈ ਨਾ। ਸਾਰਿਆਂ ਨੇ ਸੁਣਿਆ ਨਾ, ਜਿਹੜਾ ਆਪ ਸਵਾਰਥੀ ਬੰਦਾ ਜਿਹੜਾ ਦੂਜੇ ਦਾ ਨੁਕਸਾਨ ਕਰਕੇ ਆਪਣੇ ਆਪ ਨੂੰ ਸਿੱਧਾ ਰੱਖਦਾ ਨਾ, ਉਹਨੂੰ ਨਾ ਇੱਥੇ ਤੇ ਨਾ ਗਾਂਹ। ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਤੁਸੀਂ ਅੱਜ ਜਦੋਂ ਇੱਥੇ ਆਏ ਆ ਤੇ ਆਪਣੇ ਕੀਮਤੀ ਕੰਮ ਨੂੰ ਛੱਡ ਕੇ ਇੱਥੇ ਆਏ ਆ, ਜਿਹੜੀ ਗੱਲ ਸੁਣਨੀ ਆਪਾਂ ਉਹਦੇ ਲਈ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣਨੀ। ਜੇ ਕਿਸੇ ਨੂੰ ਦਿਲ ਕਰੇ ਵੀ ਕੋਈ ਸਵਾਲ ਵਾਲ ਹੋਵੇ ਵੀ ਕਿਸੇ ਦਾ ਬਾਈ ਚਾਂਸ ਗੱਲ ਕਰਦਿਆਂ ਕਰਦਿਆਂ ਹੋਵੇ, ਤਾਂ ਆਪਣਾ ਨੋਟ ਕਰ ਲਵੇ, ਉਹ ਟਾਈਮ ਲੈ ਕੇ ਆਪਣੀ ਗੱਲ ਜ਼ਰੂਰ ਕਰ ਸਕਦਾ ਵਿੱਚੋਂ। ਇੱਥੇ ਇੱਦਾਂ ਨਹੀਂ ਦੂਜਿਆਂ ਵਾਂਗੂ ਵੱਡੀਆਂ ਪਾਰਟੀਆਂ ਨੂੰ ਜੋ ਅਸੀਂ ਕਹਿ ਤਾ ਉਹ ਠੀਕ ਆ, ਕੋਈ ਗੱਲ ਨਹੀਂ, ਪਰ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਨੋਟ ਕਰਨਾ ਤੇ ਗੱਲ ਕਰਨੀ। ਹੁਣ ਜਿਹੜੇ ਪਹਿਲੇ ਬੁਲਾਰੇ ਸਾਡੇ ਆ, ਹੁਣ ਆਪਾਂ ਇਹਨਾਂ ਬਜ਼ੁਰਗਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਸਾਰਿਆਂ ਨੂੰ ਬੇਨਤੀ ਆ ਵੀ ਉੱਠ ਕੇ ਤੁਸੀਂ 2 ਮਿੰਟ ਲਈ ਖੜ੍ਹੇ ਹੋਣਾ ਤੇ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਤੇ ਜਿੰਨੇ ਵੀ ਸਾਥੀ ਆਉਂਦੇ ਆ, ਪਹਿਲਾਂ ਆਪਣੇ ਕਮੇਟੀ ਵਾਲੇ ਸਾਰੇ ਹੀ ਸ਼ਰਧਾ ਦੇ ਫੁੱਲ ਭੇਟ ਕਰਨਗੇ। ਉਸ ਤੋਂ ਬਾਅਦ ਜਿਹਨੇ ਤੁਹਾਡੇ ਚੋਂ ਸ਼ਰਧਾ ਦੇ ਫੁੱਲ ਭੇਟ ਕਰਤੇ ਆ, ਉਹ ਨਹੀਂ, ਜਿਹਨਾਂ ਨਹੀਂ ਕੀਤੇ ਉਹ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ। ਲਾਈਨ ਬਣਾ ਕੇ ਉਹਨਾਂ, ਲਾਈਨ ਬਣਾ ਕੇ।
ਆ ਜਾਓ ਜੀ, ਆਓ ਪ੍ਰਧਾਨ ਜੀ, ਆਓ। ਵਿਛੜੇ ਸਾਥੀਆਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ। ਵਿਛੜੇ ਸਾਥੀਆਂ ਨੂੰ ਲਾਲ ਸਲਾਮ। ਵਿਛੜੇ ਸਾਥੀਆਂ ਨੂੰ ਲਾਲ ਸਲਾਮ। RMPI ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
RMPI ਜਿੰਦਾਬਾਦ।
ਸਾਥੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਹਿ ਜਾਓ, ਬਹਿ ਜਾਓ, ਕੋਈ ਨਾ ਬਾਬੇ। ਇੰਦਰਾ, ਕੁੜੀਆਂ ਨੂੰ ਆਵਾਜ਼ ਮਾਰੋ। ਉਹਨੂੰ ਕਹ ਆਵਾਜ਼ ਮਾਰ ਕੇ ਲਿਆ ਉਹਨੂੰ, ਆਪਣੀ ਕੁੜੀ ਨੂੰ।
ਕਾਕਾ, ਲਿਆਓ ਆਵਾਜ਼ ਮਾਰ ਸਰ।
ਅੰਦਰ ਵੜ ਕੇ ਬਹਿ ਜਾਓ, ਹੋਰ ਕੌਣ ਆਊਗਾ?
ਵਿਛੜੇ ਸਾਥੀਆਂ ਨੂੰ ਲਾਲ ਸਲਾਮ। RMPI ਜਿੰਦਾਬਾਦ, RMPI ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਥੀ ਆਪੋ ਆਪਣੀ ਜਗ੍ਹਾ ਉੱਤੇ ਬੈਠ ਜਾਣ। ਸ਼ਰਧਾ ਦੇ ਫੁੱਲ ਜਿਹੜੇ ਭੇਟ ਹੋ ਗਿਆ ਤਾਂ ਆਪੋ ਆਪਣੇ ਸਾਥੀ ਜਗ੍ਹਾ ਤੇ ਬੈਠ ਜਾਣ। ਹੁਣ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਸਾਥੀ ਮਨੋਹਰ ਸਿੰਘ ਜੀ ਗਿੱਲ। ਉਹਨਾਂ ਨੂੰ ਬੇਨਤੀ ਆ, RMPI ਦੇ ਸੀਨੀਅਰ ਆਗੂ, ਉਹਨਾਂ ਨੂੰ ਬੇਨਤੀ ਆ ਵੀ ਉਹ ਅੱਗੇ ਆਉਣ ਤੇ ਆਪਣੇ ਵਿਚਾਰ ਸਾਂਝੇ ਕਰਨ। ਸਾਥੀ ਮਨੋਹਰ ਸਿੰਘ ਜੀ ਗਿੱਲ।
ਬੈਠੋ ਬਾਬੇ, ਤੇ ਆਏ ਤੁਸੀਂ ਵਿੱਚੋਂ ਬੈਠੋ ਨਾ।
ਅੱਜ ਦੇ ਇਸ ਸਮਾਗਮ ਦੀ
ਪ੍ਰਦੀਪ ਨਿੱਕੇ ਹੋਣਾ ਲਿਆ।
ਪ੍ਰਧਾਨਗੀ ਕਰਦੇ ਪ੍ਰਧਾਨ ਜੀ,
ਫੋਨ ਬੰਦ ਕਰੋ ਆਪਦਾ।
ਸਟੇਜ ਤੇ ਬਿਰਾਜਮਾਨ ਲੀਡਰ ਸਾਹਿਬਾਨ ਤੇ ਪੰਡਾਲ 'ਚ ਇਕੱਤਰ ਹੋਏ ਭੈਣੋ ਤੇ ਭਰਾਵੋ, ਸਾਥੀਓ, ਅੱਜ ਸਾਡੇ ਉਹ ਬਹੁਤ ਹੀ ਸਤਿਕਾਰਯੋਗ ਲੀਡਰ ਜਿਹੜੇ ਸਾਡੇ ਤੋਂ ਵਿਛੜ ਗਏ, ਸਾਥੀ ਕਰਤਾਰ ਚੰਦ ਜੀ, ਸਾਥੀ ਕਰਨੈਲ ਚੰਦ ਜੀ ਤੇ ਗਿਰਦਾਵਰ ਭੱਟੀ ਜੀ, ਉਹਨਾਂ ਦੀ ਯਾਦ 'ਚ ਆਪਾਂ ਜੁੜੇ ਹਾਂ। ਸਾਡਾ ਉਹਨਾਂ ਨਾਲ ਬਹੁਤ ਵਾਹ ਪਿਆ। ਕਰਤਾਰ ਚੰਦ ਤੇ ਸਾਥੀ ਕਰਨੈਲ ਇਕੱਠੇ ਬਹੁਤ ਇਹਨਾਂ ਨੇ ਕੰਮ ਕੀਤਾ ਭੱਠਿਆਂ ਤੇ ਵੀ। ਭੱਠਾ ਮਜ਼ਦੂਰ ਯੂਨੀਅਨ ਜਿਹੜੀ ਬਣਾਉਣ ਵਾਲੇ 'ਚ ਇਹਨਾਂ ਦਾ ਅਹਿਮ ਰੋਲ ਸੀ ਕਾਫੀ। ਕਈ ਵਾਰੀ ਮੈਂ ਭੱਠਿਆਂ ਤੇ ਜਦੋਂ ਕਹਿੰਦੇ ਮੀਟਿੰਗ ਕਰਾਉਣ ਚਲੇ ਜਾਂਦਾ ਸੀ ਨਾਲ, ਕੋਈ ਵੀ ਜਦੋਂ ਤੜਕੇ ਤੋਂ ਲੈ ਕੇ ਇੱਟਾਂ ਪੱਥਣੀਆਂ, ਇੱਟਾਂ ਦੀ ਗਿਣਤੀ ਦੇ ਹਿਸਾਬ ਨਾਲ ਪੈਸੇ ਮਿਲਣੇ ਆ, ਉਹ ਆਪਦਾ ਕੰਮ ਨਹੀਂ ਛੱਡਦਾ। ਪਰ ਇਹ ਸਾਥੀ ਕੰਮ ਛੱਡ ਕੇ ਆਪਦਾ ਵੇਲੇ ਕੁਵੇਲੇ ਕੰਮ ਕਰਕੇ ਭੱਠਾ ਮਜ਼ਦੂਰਾਂ ਦੀ ਉਜਰਤ ਲਈ, ਉਹਨਾਂ ਦੇ ਬਾਕੀ ਸਹੂਲਤਾਂ ਲਈ ਆਪਣਾ ਵਿਹਲ ਕੱਢ ਕੇ, ਆਪਣਾ ਕੰਮ ਛੱਡ ਕੇ ਲਾਮਬੰਦ ਕਰਦੇ ਰਹੇ ਤੇ ਉਜਰਤ ਵੀ ਵਧਾਉਂਦੇ ਰਹੇ। ਯਾਦ ਆ ਮੈਨੂੰ ਵੀ ਜਦੋਂ ਆਹ ਅੱਤਵਾਦ ਦਾ ਦੌਰ ਸੀ, ਉਦੋਂ 6-7 ਸਾਲ ਹਰ ਇੱਕ ਨੂੰ ਇੱਦਾਂ ਪੈ ਗਿਆ ਵੀ 5 ਵਜੇ ਤੱਕ ਘਰ ਚਲੇ ਚਲੋ, ਖਰਿਆ ਪਤਾ ਨਹੀਂ ਕਿੱਥੇ ਕੋਈ ਅੱਤਵਾਦੀਆਂ ਨੇ ਨੁਕਸਾਨ ਕਰ ਦੇਣਾ ਜਾਂ ਪੁਲਿਸ ਨੇ। ਉਹ 7 ਸਾਲ ਉਜਰਤ ਨਹੀਂ ਵਧੀ। ਉਦੋਂ ਆਮ ਮਜ਼ਦੂਰਾਂ ਨੂੰ ਗਿਆਨ ਹੋਇਆ ਵੀ ਲੜੇ ਤੋਂ ਬਗੈਰ ਕੋਈ ਵੀ ਮਾਲਕ ਜਿਹੜਾ ਉਹ ਉਜਰਤ ਨਹੀਂ ਵਧਾਉਂਦਾ, ਜਦੋਂ ਆਪਣੀਆਂ ਇੱਟਾਂ ਦੇ ਰੇਟ ਉਹ ਵਧਾਈ ਗਏ। ਸਾਡੇ 'ਚ ਕਿਹਾ ਜਾਂਦਾ ਵੀ ਜਿਹੜਾ ਕੋਈ ਫੈਕਟਰੀ ਮਾਲਕ ਆ ਜਾਂ ਭੱਠਾ ਮਾਲਕ ਆ, ਇਹ ਸਾਡਾ ਅੰਨਦਾਤਾ।